ਭੰਡਾ ਬਸ ਕਰਿਆ ਕਰ।
ਉਹ
ਉਹ ਨਲੇਕਾ, ਵਧੀਆ ਲਾ ਦੇ ਸ਼ੇਰ।
ਉਹ ਕਹਿੰਦੇ ਚਾਂਦ ਨਾ ਹੁੰਦੇ, ਸੂਰਜ ਤਾਰੇ ਨਾ ਹੁੰਦੇ।
ਵਾਹ ਵਾਹ ਵਾਹ, ਚੰਦ ਨਾ ਆਂਦੇ, ਦੁਨੀਆ ਹਸੀਨੋਂ ਮੈਂ ਅਕਲਮੰਦ ਮਿਸਤਰੀ ਨਾ ਹੁੰਦੇ,
ਸੂਰਜ ਤਾਰੇ ਨਾ ਹੁੰਦੇ, ਗੁਜ਼ਾਰੇ ਨਾ ਹੁੰਦੇ, ਉਹ ਫਿਰ ਪਲਾਟ ਫਿਰ ਚਬਾਰੇ ਨਾ ਹੁੰਦੇ, ਵਿਆਹ ਸ਼ਾਦੀਆਂ ਛੁਹਾਰੇ ਨਾ ਹੁੰਦੇ, ਸੰਘਾੜੇ ਨਾ ਹੁੰਦੇ, ਓਏ ਆਲੂ ਬੁਖਾਰੇ ਨਾ ਹੁੰਦੇ।
ਜੇ ਰੱਬ ਮਿਹਰਬਾਨ ਨਾ ਹੁੰਦਾ, ਜੇ ਛੱਪੜ ਨਾ ਹੁੰਦਾ, ਜੇ ਬਾਗ ਨਾ ਹੁੰਦਾ, ਇੱਕ ਗੱਲ ਪੰਗਾ ਪਾਉਣ ਦੀ, ਜੇ ਤੇਰੀ ਮਾਂ ਨਾ ਆਂਦੀ, ਭੰਡ ਸਾਰੇ ਨਾ ਆਂਦੇ।
ਉਹ ਕਿਹੜੀ? ਠੰਡ ਲੱਗ ਜਾ, ਉਹ ਠੰਡਾ ਕਰ, ਉਹ ਮੜਾ ਕਰ, ਉਹ ਨਲਾਇਕ ਨਾ ਹੋਵੇ।
ਬੁੰਗਰੇ ਵੱਤ ਹੋਣੀ ਸੀ ਕਿ ਉਹ ਝੋਨੇ ਕੋਈ ਝਾੜ ਹੀ ਹੋਣਾ ਸੀ, ਉਹ ਲੱਗਣਾ ਬੁੱਢੇ ਦਰਿਆ ਤੇ ਸੀ। ਉਹ ਭੰਡਾ, ਭੈਣ ਜੀ ਆਪਾਂ ਨੂੰ ਦੀਦੀ ਜੀ ਭੰਡ ਨਹੀਂ ਸਮਝਦੇ, ਸਮਝਦੇ ਨਹੀਂ।
ਹਾਂਜੀ। ਓਏ ਸਮਝਦੇ ਕੀ ਆ? ਉਹ ਸਮਝਦੇ ਕੀ ਆ?
ਆਂਦੇ YouTube ਵਿੱਚ ਲੱਗਾ, Instagram ਹੀ ਲੱਗੀ ਆ, ਗੁਆਂਢੀ ਗੱਡੀ ਚੱਲਣ ਡਿਆ, ਨਲਾਇਕ ਨਾ ਹੋਵੇ ਤੇ ਓਏ।
ਨਲਾਇਕ ਨਾ ਹੋਵੇ, ਮੜਿਆ ਕਰ ਓਏ, ਉਹ ਠੰਡਾ ਕਰ, ਉਹ ਨਲਾਇਕ ਨਾ ਹੋਵੇ।
ਉਹ ਭੰਡਾ, ਵਧੀਆ ਲਾ ਦੇ ਸ਼ੇਰ।
ਹਾਂਜੀ। ਓਏ ਜੀ ਜਿਸ ਬਾ ਹਾਂਜੀ ਹਾਂਜੀ ਹਾਂਜੀ।
ਖਿੜਿਆ ਖਿੜਿਆ ਫੁੱਲ ਗੁਲਾਬ ਦਾ, ਖਿੜਿਆ ਫੁੱਲ ਗੁਲਾਬ ਦਾ, ਕੈਸੀ ਖਿੜੀ ਆਜ਼ਾਦੀ,
ਵਾਹ ਵਾਹ ਵਾਹ। ਜੋੜੀ ਜਿਵੇਂ ਚਾਰ ਬੱਸਾਂ ਭੰਡ ਬੋਲਦੇ ਸ਼ਾਦੀ।
ਤੇ ਜੀਵੇ ਸਰਦਾਰ ਦਾ ਸਿਕਿਉਰਿਟੀ ਗਾਰਡ ਸਾਂਭੇ ਤੇਰੀ ਦਾਦੀ, ਨਰਾਤਿਆਂ ਨੂੰ ਸ਼ਾਦੀ, ਮਹੱਲੇ ਮਹੱਲੇ ਜਾਦੀ।
ਲਾਇਕ ਜ਼ਿਆਦਾ ਨਾ, ਉਹ ਮੁੜਿਆ ਕਰ, ਉਹ ਠੰਡਾ ਕਰ, ਉਹ ਆਪਣਾ ਨਾਂ ਲਿਖਾ ਲਾ।
ਉਹ ਭੰਡਾ, ਮੇਰਾ ਨਾਂ ਲਿਖ, ਸ਼ਹਿਰ ਲੁਧਿਆਣਾ, ਚੌੜਾ ਬਾਜ਼ਾਰ, ਬਿਲਕੁਲ ਮਾਂ ਦਾ ਨਾਂ ਪੁੱਛ, ਬਿਲ ਬਿਲਕੁਲ ਛੋਟੀ ਜਿਹੀ, ਬਿਲਕੁਲ ਛੋਟੀ ਜਿਹੀ ਧੱਕਾ ਕਲੋਨੀ, ਧੱਕੇ ਨਾਲ ਕੀਤੀ ਆ, ਮਾਸੀ ਨੇ ਸ਼ਿਮਲਾਪੁਰੀ, ਉਹ ਖਿੱਲਰਦੀ ਜਾਂਦੀ ਆ।
ਸਾਡੇ ਡੈਡੀ ਦਾ ਨਾਮ, ਸਾਡੇ ਮਾਮੇ ਦਾ ਨਾਮ, ਹਾਂਜੀ, ਸਾਡੀ ਮਾਂ ਦਾ ਨਾਮ ਉਹ ਕੀ, ਉਹ ਕੀ? ਲਾਇਕ ਨਾ ਹੋਵੇ, ਠੰਡਾ ਕਰ, ਉਹ ਮੁੜਿਆ ਕਰ, ਲਾਇਕ ਨਾ।
ਉਹ ਆ ਚਾਚੇ ਤੇਰੇ ਨਾਲ ਪਤਾ ਨਹੀਂ ਤੈਨੂੰ, ਇਹਦੇ ਨਾਲ ਲੋਡੂ ਵਾਲੀ ਆਏ ਸਾਲ ਰੋਡ ਛੱਡਦਾ, ਨਲਾਇਕ ਨਾ ਵੇ ਤੇ।
ਨਹੀਂ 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 ਨਹੀਂ, ਉਹ ਨਲਾਇਕ ਨਾ ਹੋਵੇ, ਉਹ ਮੁੜਿਆ ਕਰ, ਠੰਡਾ ਕਰ।
ਉਹ ਭੰਡਾ, ਵਧੀਆ ਲਾ ਸ਼ੇਰ।
ਹਾਂਜੀ ਹਾਂਜੀ। ਉਹ ਜਿਸ ਬਾਗ में जाएंगे सभी फूल खिल जाएंगे।
ਬਾਗ ਵਾਲ ਜਾਏਂਗੇ, ਤਾਈ ਤੇਰੀ ਨੂੰ ਭੂਤ ਚਮੜ ਜਾਏਂਗੇ, ਸੰਤਾਂ ਕੋ ਲੈ ਜਾਏਂਗੇ, ਉਹ ਮੱਥੇ ਟਕਵਾਏਂਗੇ।
हाँ लायक रहा होए, ਉਹ ਠੰਡਾ ਕਰ, ਮੁੜਾ ਕਰ।
ਉਹ ਨਲੇਕਾ, ਫੂਲ ਖਿਲ ਜਾਏਂਗੇ,
ਹਾਂਜੀ ਹਾਂਜੀ। ਆ ਜੋੜੀ ਜਿਵੇਂ ਚਾਰ ਬਰਸਾ ਭੰਡ ਸੇਰਾ ਗਾਏਂਗੇ।
ਸੇਰਾ ਗਾਏਂਗੇ, ਜਿਵੇਂ ਮਹੱਲੇ ਚਪਰਾਸੀ ਤਾਈ ਤੇਰੀ ਫੜਾਏਂਗੇ, ਉਹਦਾ ਕੰਮ ਬਣਾਏਂਗੇ, ਉਹਦਾ ਰਵਾ ਬਦਲਾਏਂਗੇ।
ਬਿਲਕੁਲ। ਉਹਨੂੰ ਕੀ ਆਖਣਾ? ਲਾਇਕ ਨਾ ਹੋਏ, ਮੁੜਾ ਕਰ, ਉਹ ਠੰਡਾ ਕਰ।
ਉਹ ਨਲੇਕਾ, ਵਧੀਆ ਲਾ ਦੇ ਸ਼ੇਰ।
ਹਾਂਜੀ। ਤੂੰ ਲਾ ਲਿਆ ਸ਼ੇਰ।
ਮੈਂ ਲਾਵਾਂ ਸ਼ੇਰ?
ਬਿਲਕੁਲ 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 ਬਿਲਕੁਲ
ਵਧੀਆ ਜਿਹਾ ਲਾ ਦਈਏ। ਭੈਣ ਜੀ ਹੁਣ ਕਹਿਣਾ ਸੀ ਕੀਤਾ ਪ੍ਰੋਗਰਾਮ, ਭੰਡੋ ਆਏ ਤੇ ਲੱਗੇ ਰਹੋ, ਆਂਦੇ ਸੁੱਕੇ ਲੱਗ ਜਾਓ, ਆਂਦੇ ਸੁੱਕੇ ਲੱਗ ਜਾਓ, ਕਰੰਟ ਵਾਲੀ ਤਾਰ ਨਾਲ ਵਧਾਈ ਦੇ ਕੇ ਲਾ ਲਾਂਗੇ।
ਬਿਲਕੁਲ ਬਿਲਕੁਲ। ਖਾਣ ਪੀਣ ਓਏ ਬਾਬੇ ਦੇ ਸ਼ਬਦ ਨਾਲ, ਕਾਹਦੇ ਨਾਲ? ਖਾਣ ਲੱਗ ਜਾਣਾ ਮਾੜਾ ਕਰ, ਉਹ ਠੰਡਾ ਕਰ, ਉਹ ਲਾਇਕ ਨਾ ਹੋਵੇ।
ਕੀ ਕੰਨ ਖਾਣੇ ਲਏ ਆ, ਨਲਾਇਕ ਨਾ ਹੋਵੇ ਤੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ।
ਜੀ ਕੀ ਫਤਿਹ।
ਫਤਿਹ। ਅਸੀਂ ਭਾਈ ਮਰਦਾਨੇ ਜੀ ਦੀ ਨਸਲ ਆ, ਉਹਨਾਂ ਦੀ ਫੌਜ ਆ ਤੇ ਗੁਰੂ ਨਾਨਕ ਦੇਵ ਜੀ ਉਹਨਾਂ ਦੇ ਸੇਵਾਦਾਰ ਆ। ਤੇ ਅਸੀਂ ਹੁੰਨੇ ਮਰਾਸੀ ਭੰਡ। ਜੇ ਕਿਤੇ ਖੁਸ਼ੀ ਹੋਵੇ, ਮੁੰਡਾ ਹੋਵੇ, ਵਿਆਹ ਹੋਵੇ, ਅਸੀਂ ਜੀ ਰੌਣਕਾਂ ਲਾਉਂਦੇ ਜਾ ਕੇ।
ਅੱਛਾ ਜੀ। ਅੱਛਾ ਜੀ।
ਤੇ ਹੁਣ ਤੁਹਾਨੂੰ ਅਸੀਂ ਸ਼ਬਦ ਸੁਣਾਉਣ ਜਾ ਰਹੇ ਹਾਂ, ਤਵੱਜੋ ਕਰਿਓ ਸਾਰੇ। ਆਵੀਂ ਬਾਬਾ ਨਾਨਕਾ, ਤੂੰ ਆਵੀਂ ਬਾਬਾ ਨਾਨਕਾ, ਇਹੋ ਜੀਆਂ ਇਹੋ ਜੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜੀਆਂ।
ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜੀਆਂ
ਹੋ ਗਿਆਨ ਧਿਆਨ ਕੁਝ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਗਿਆਨ
ਗਿਆਨ ਧਿਆਨ ਕੁਝ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ।
ਸਭ ਤੋਂ ਵੱਡਾ ਸਤਿਗੁਰੂ ਨਾਨਕ, ਜਿਨ ਕਰ ਰਾਖੀ ਮੇਰੀ। ਇਹੋ
ਇਹੋ ਜੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜੀਆਂ
ਇਹੋ ਜੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ ਇਹੋ ਜੀਆਂ।
ਘਰ ਘਰ ਵਿੱਚ ਫੇਰਾ ਪਾਵੀਂ ਬਾਬਾ ਨਾਨਕਾ ਇਹੋ ਜੀਆਂ।
ਇਹੋ ਜੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ ਇਹੋ ਜੀਆਂ। ਉਹ ਖੁਸ਼ੀਆਂ ਦੇ ਵੇੜੇ ਪਾਈ ਬਾਲਾ ਮਰਦਾਨਾ ਹੋਵੇ।
ਖੁਸ਼ੀਆਂ ਦੇ ਵੇੜੇ ਪਾਈ ਬਾਲਾ ਮਰਦਾਨਾ ਹੋਵੇ।
ਜਿਨ੍ਹਾਂ ਦਾ ਪਿਆਰ ਸੱਚਾ ਜਾਣਦਾ ਜਮਾਨਾ ਹੋਵੇ।
ਸੱਚ ਵਾਲੇ ਭਜਨ ਸੁਣਾਵੀਂ ਬਾਬਾ ਨਾਨਕਾ ਇਹੋ ਜੀਆਂ।
ਇਹੋ ਜੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ ਇਹੋ ਜੀਆਂ।
ਉਹ ਤੇਰੀ ਦੁਨੀਆ ਦੇ ਵਿੱਚ ਕੋਈ ਨਾ ਗਰੀਬ ਹੋਵੇ।
ਸਾਰੀ ਦੁਨੀਆ ਦੇ ਵਿੱਚ ਕੋਈ ਨਾ ਗਰੀਬ ਹੋਵੇ।
ਐਸਾ ਨਾ ਕੋਈ ਹੋਵੇ ਜਿਹਦੇ ਰੋਟੀ ਨਾ ਨਸੀਬ ਹੋਵੇ।
ਰੁੱਖੀ ਮਿੱਸੀ ਸਭ ਨੂੰ ਛਕਾਵੀਂ ਬਾਬਾ ਨਾਨਕਾ
ਇਹੋ ਜੀਆਂ, ਇਹੋ ਜੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ ਇਹੋ
ਤੁਝੇ ਅੱਗੇ ਅਰਦਾਸ ਹਮਾਰੀ ਜੀਓ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ।
ਕੋਈ ਨੋ ਨਾ ਜਾਣੇ ਮੇਰਾ। ਇਹੋ ਜੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ ਇਹੋ ਜੀਆਂ।
ਇਹੋ ਜੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ ਇਹੋ ਜੀਆਂ। ਵਾਹਿਗੁਰੂ।
का तो दिल दीवाना लगता है।
ओ दूल्हे का सेहरा सुहाना लगता है।
दुल्हन का तो दिल दीवाना लगता है।
मैं तेरी बाहों के झूले में पली बाबुल।
वो जा रही हूँ छोड़ के तेरी गली बाबुल।
ओ मैं तेरी बाहों के झूले में पली बाबुल।
वो जा रही हूँ छोड़ के तेरी गली बाबुल।
ओ खूबसूरत ये जमाने याद आएंगे।
वो चाह के भी हम तुम्हें ना भूल पाएंगे।
ओ मुश्किल मुश्किल दामन को छुड़ाना लगता है।
वो दुल्हन का तो दिल दीवाना लगता है।
ओ दूल्हे का सेहरा सुहाना लगता है।